ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ ਦੋਸਤੋ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅਮਰਕੋਟ ਦੇ ਬਿਲਕੁਲ ਲਾਗੇ ਆ ਦੋਸਤੋ ਪਿੰਡ ਅਮੀਰਕੇ, ਜਿੱਥੇ ਤੁਸੀਂ ਖਾਸ ਵਿਜ਼ਿਟ ਵਿਜ਼ਿਟ ਕਰ ਸਕਦੇ ਜੇ। ਵੀਰ ਬੂਟੇ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਕਾਫੀ ਵੀਡੀਓ ਆਪਾਂ ਇਸ ਘਰੋਂ ਜਿਹੜੀਆਂ ਅਪਲੋਡ ਕਰੀਦੀਆਂ ਦੋਸਤੋ, ਕਾਫੀ ਪਸ਼ੂ ਜਿਹੜੇ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਵਿਕਰੀ ਵਾਲੇ ਪਸ਼ੂ ਜਿਹੜੇ ਦੋਸਤੋ ਜ਼ਿਆਦਾਤਰ ਇਸ ਘਰੇ ਆਉਂਦੇ ਆ, ਠੀਕ ਆ। ਸਮੇਂ-ਸਮੇਂ ਦੇ ਨਾਲ ਕੋਈ ਵੀਰ ਆਪਦਾ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ ਵੀਰ ਬੂਟੇ ਦੇ ਨਾਲ। ਨੰਬਰ ਆਪਾਂ ਬਿਲਕੁਲ ਸਕਰੀਨ ਤੇ ਥੱਲੇ ਚੱਲਦੇ ਕਰ ਦਿਆਂਗੇ। ਸੋ ਦੋਸਤੋ, ਅੱਜ ਨੌ ਅਕਤੂਬਰ ਨੂੰ ਜਿਹੜੀ ਇਹ ਆਪਾਂ ਕਵਰੇਜ ਕਰਦੇ ਪਏ ਆ, ਟਾਈਮ ਤੁਸੀਂ ਨੋਟ ਕਰ ਲਓ, ਠੀਕ ਹੈ ਜੀ। ਸਮਾਂ ਕੋਈ ਮਾਰਨਿੰਗ ਦੇ ਦੋਸਤੋ ਨੌ ਵਜੇ ਦਾ ਹੈਗਾ। ਬਾਕੀ ਪਸ਼ੂ ਐਨੀਮਲ ਜਿਹੜਾ ਵਿਖਾਇਆ ਜਾਊਗਾ ਦੋਸਤੋ, ਗੱਭਣ ਪਸ਼ੂ ਤਿੱਪ ਕੇ ਤਸੱਲੀ ਤੇ ਜਿਹੜਾ ਸੋਇਆ ਸਵਾਇਆ ਨਾਗਾ ਦੋ ਟਾਈਮ ਤਿੰਨ ਟਾਈਮ ਚੁਵਾਈ ਕਰਕੇ ਜ਼ਰੂਰ ਆਪਣੀ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਤੇ ਆਜੋ ਕਰਦੇ ਹਾਂ ਗੱਲਬਾਤ ਵੀਰ ਬੂਟੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ। ਪਸ਼ੂ ਸਾਰੇ ਚੰਗੇ ਆ, ਦੋ ਵਹਿੜਾਂ ਤੇ ਇੱਕ ਜਿਹੜੀ ਹੈ ਦੋਸਤੋ ਤੁਹਾਨੂੰ ਇਹ ਮੱਝ ਦਿਖਾ ਦਾਂਗੇ, ਠੀਕ ਆ। ਆਜੋ ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਠੀਕ ਠਾਕ ਵੀਰ ਜੀ?
ਬਸ ਵਧੀਆ, ਚੜ੍ਹਦੀ ਕਲਾ, ਠੀਕ ਠਾਕ ਹੈ ਜੀ।
ਠੀਕ ਠਾਕ ਭਰਾ। ਅੱਛਾ ਵੀਰ ਬੂਟੇ, ਪਸ਼ੂ ਅੱਜ ਵੀ ਆਪਣੇ ਕੋਲ ਘੱਟੋ ਘੱਟ ਤਿੰਨ ਨਗ ਨੇ ਤੇ ਤਿੰਨੇ ਨਗਾਂ ਦੇ ਵਿੱਚੋਂ ਦੋ ਤਾਂ ਬਿਲਕੁਲ ਤਾਜ਼ੇ ਸੂਏ ਤੇ ਇੱਕ ਗੱਭਣ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਗੱਭਣ ਹੋਗਾ।
ਇਹ ਗੱਭਣ ਵਹਿੜ ਆ ਗਈ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਗੱਭਣ ਵਹਿੜ ਦੀ ਦੋਸਤੋ ਆਪਾਂ ਜਿਹੜੀ ਹੈ ਗੱਲਬਾਤ ਆ ਅਖੀਰ ਤੇ ਕਰ ਲਾਂਗੇ, ਠੀਕ ਹੈ ਜੀ, ਤੀਸਰੇ ਨੰਬਰ ਤੇ। ਇੱਕ ਵਾਰੀ ਤੁਹਾਨੂੰ ਜਿਹੜੇ ਆਪਾਂ ਬਿਲਕੁਲ ਸੂਏ ਸੂਏ ਨਗ ਜਿਹੜੇ ਦਿਖਾ ਦਿੰਦੇ ਆ। ਅੱਛਾ ਵੀਰ ਬੂਟੇ, ਪਹਿਲੇ ਨੰਬਰ ਤੋਂ ਇਸ ਮੱਝ ਦੀ ਕੀ ਡਿਟੇਲ ਆ?
ਮੱਝ ਸੰਧੂ ਸਾਹਿਬ ਗਿਆਰਾਂ ਲੀਟਰ ਦੁੱਧ ਦੇ ਥੱਲੇ ਜੇ।
ਹਾਂਜੀ
ਅੱਜ ਨੌ ਦਸ ਦਿਨ ਹੋ ਗਏ ਸੂਈ ਨੂੰ, ਆ ਤੁਹਾਡੇ ਕੋਲ ਮੈਲਾ ਮਾਰਨ ਡਈ ਆ।
ਆ ਠੀਕ ਹੈ ਜੀ।
ਹਾਂਜੀ, ਤੇ ਗਿਆਰਾਂ ਲੀਟਰ ਐ ਮਿੰਤੀ ਦਾ ਦੁੱਧ ਹੋਊਗਾ।
ਲਓ ਜੀ,
ਚੋਣ ਚਾਣ ਬਿਲਕੁਲ ਓਕੇ, ਪੋਲੀ, ਕੋਈ ਭੂਰ ਛਿੱਟਾ, ਕੋਈ ਡੋਕਲ ਬਾਅਦ ਘਾਟ ਨਹੀਂ, ਕੋਈ ਗੱਲ।
ਬਿਲਕੁਲ ਜਿਹੜਾ ਆਪਾਂ ਚਵਾ ਦਾਂਗੇ। ਠੀਕ ਆ, ਠੀਕ ਆ।
ਹਾਂਜੀ, ਸੂਆ ਨਹੀਂ, ਤੀਜਾ ਜੇ।
ਸੂਆ ਦੂਜਾ ਕਿ ਤੀਜਾ? ਤੀਜਾ ਸੂਆ, ਤੀਜਾ ਸੂਆ ਦੋਸਤੋ, ਠੀਕ ਆ।
ਹਾਂ, ਤੀਜਾ ਸੂਆ।
ਕੋਈ ਦਸਵੇਂ ਦਿਨ ਦੇ ਦੌਰਾਨ ਹੁਣ, ਠੀਕ ਆ, ਨੌਵਾਂ ਦਸਵਾਂ ਦਿਨ ਹੁਣ ਜਿਹੜਾ ਬਿਲਕੁਲ ਚੱਲ ਰਿਹਾ ਤੇ ਮੈਲੇ ਤੋਂ ਸਟਾਰਟ ਹੋਈ ਆ।
ਹਾਂ, ਨਵਾਂ ਦਸਵਾਂ ਦਿਨ ਹੀ ਆ ਸੂਈ ਨੂੰ। ਹਾਂ, ਮੈਲੇ ਤੇ ਆਵੇ ਆਈ ਆ।
ਮੈਲਾ ਤੁਸੀਂ ਆ ਨਾਰਮਲੀ ਵੇਖ ਲਓ, ਠੀਕ ਆ ਜੀ, ਬਿਲਕੁਲ।
ਸਟਾਰਟ ਵੀ ਅੱਜ ਹੀ ਹੋਈ ਸੰਧੂ ਸਾਹਿਬ ਮੈਲੇ ਤੇ,
ਆਹ ਲਓ ਜੀ, ਠੀਕ ਆ, ਅੱਜ ਹੀ ਮੈਲਿਓਂ ਜਿਹੜੀ ਬਿਲਕੁਲ ਚੱਲੀ ਆ, ਠੀਕ ਆ ਜੀ। ਤੇ ਹੁਣ ਗਿਆਰਾਂ ਕਿਲੋ ਜਿਹੜਾ ਬਿਲਕੁਲ ਹਾਜ਼ਰ ਆ। ਮੈਲਿਓਂ ਚੱਲਣ ਤੋਂ ਬਾਅਦ ਆਪਾਂ ਜੇਕਰ ਦੋਸਤੋ ਵੇਖੀਏ ਤੇ ਜਿਹੜਾ ਪਸ਼ੂ ਅੱਜ ਹੀ ਦਸ ਗਿਆਰਾਂ ਗਿਆਰਾਂ ਲੀਟਰ ਤੇ ਚੱਲ ਰਿਹਾ।
ਬਾਕੀ ਅੱਜ ਹੀ ਮੱਝਾਂ ਆਈਆਂ ਤੇ ਅਜੇ ਨਾ ਪੱਠੇ ਪੁੱਠੇ ਨਹੀਂ ਚੁੱਕਣ ਡੀਆਂ ਪੂਰੇ।
ਹੂੰ ਅੱਜ ਹੀ ਆਪਣੇ ਕੋਲ ਆਏ ਆ।
ਹਾਂ, ਅੱਜ ਹੀ ਆਈਆਂ ਅਜੇ ਹੁਣੇ ਹੀ।
ਠੀਕ ਹੈ ਵੀਰੇ,
ਹਾਂਜੀ, ਬਾਕੀ ਚਮੜੀ ਚੁਮੜੀ ਬਿਲਕੁਲ ਸੰਧੂ ਸਾਹਿਬ ਬਰੀਕ ਹੈ ਮੱਝ ਦੀ, ਦੁੱਧ ਦੇਣ ਵਾਲੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਇਹ ਮੱਝ ਆ ਵੀਰ ਦੇ ਕੋਲ ਤੇ ਬੱਚਾ ਮਗਰ ਕੱਟੀ ਕੱਟਾ ਜੀ?
ਵੇਖਿਆ ਮੈਂ ਵੀ, ਮੇਰੇ ਹਿਸਾਬ ਸੰਧੂ ਸਾਹਿਬ ਕੱਟੀ ਕਟਾ ਜੀ,
ਵੇਖਿਓ ਮਾੜਾ, ਮੇਲ ਆ ਜਾਂ ਫੀਮੇਲ ਆ ਜੀ, ਦੱਸਿਓ ਮਾੜਾ ਜਿਹਾ।
ਕੱਟੀ।
ਕੱਟੀ ਆ, ਠੀਕ ਆ ਜੀ।
ਹਾਂਜੀ,
ਮਗਰ ਜਿਹੜਾ ਬੱਚਾ ਦੋਸਤੋ ਫੀਮੇਲ ਕਾਫ ਆ, ਮਗਰ ਕੱਟੀ ਆ, ਠੀਕ ਆ।
ਉਹ ਗਾਂ ਦੇ ਮਗਰ ਵੱਛੀ ਆ।
ਤੇ ਗਾਂ ਦੇ ਮਗਰ ਵੱਛੀ ਹੋਊਗੀ, ਇਹਦੇ ਮਗਰ ਜਿਹੜੀ ਆ ਕੱਟੀ ਫੀਮੇਲ ਕਾਫ ਆ। ਤੋਰ ਕੇ ਵੀਰ ਦਿਖਾ ਦਿਓ ਮਾੜਾ ਜਿਹਾ। ਤੇ ਪਿੱਠ ਪੁੜੇ ਦੀ ਜਿਹੜੀ ਆ ਦੋਸਤੋ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਰਾਜੀ ਆ, ਵਜਨ ਵਜਨ ਪੂਰਾ ਹੈਗਾ, ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਚਵਾ ਪਸਮਾ ਉਹ ਵੀ ਆਪਾਂ ਤਸੱਲੀ ਨਾਲ ਪੁੱਛ ਲਾਂਗੇ। ਫਿਲਹਾਲ ਜਿਹੜਾ ਗਿਆਰਾਂ ਕਿਲੋ ਦੁੱਧ ਜਿਹੜਾ ਬਿਲਕੁਲ ਗਿਆਰਾਂ ਕਿਲੋ ਧਾਰਾਂ ਜਿਹੜੀਆਂ ਬਿਲਕੁਲ ਇਹਦੇ ਥੱਲੇ ਮੌਜੂਦ ਆ, ਠੀਕ ਆ। ਸੋ ਆਹ ਦੇਖੋ,
ਚੁਆਈ ਸੰਧੂ ਸਾਹਿਬ ਬਹੁਤ ਭੋਲੀ, ਭਾਵੇਂ ਨਿਆਣਾ ਚੋਈ ਜਾਵੇ।
ਠੀਕ ਆ ਵੀਰ,
ਹਾਂ, ਕੋਈ ਭੂਰ ਛਿੱਟਾ ਨਹੀਂ, ਕੋਈ ਗੱਲ ਨਹੀਂ।
ਠੀਕ ਆ ਜੀ, ਠੀਕ ਆ। ਲਓ ਜੀ, ਕਰੋ ਤਸੱਲੀ।
ਸਰੀਰਕ ਢਾਂਚਾ ਜਿਹੜਾ ਦੋਸਤੋ ਸੋਹਣਾ ਹੈ ਮੱਝ ਦਾ, ਠੀਕ ਆ। ਹਾਈਟ ਵੀ ਵਧੀਆ, ਹਾਈਟ ਤਕਰੀਬਨ ਮੀਡੀਅਮ ਤੋਂ ਪਲੱਸ ਆਪਾਂ ਹਾਈਟ ਅਕਾਊਂਟ ਕਰ ਲਿਓ। ਮੀਡੀਅਮ ਤੋਂ ਜਿਹੜੀਆਂ ਤਾਂਹ ਨੂੰ ਮੱਝਾਂ ਜਾਂਦੀਆਂ ਦੋਸਤੋ, ਉਹਦੇ ਵਿੱਚ ਜਿਹੜੀ ਤੁਸੀਂ ਹਾਈਟ ਪਾ ਲਿਓ। ਹਵਾਨੇ ਦੀ ਦਿੱਖ ਅਗਾਂਹ ਨੂੰ ਵੀ ਉਨੀ ਆ ਤੇ ਪਿਛਾਂਹ ਨੂੰ ਵੀ ਜਿਹੜਾ ਹਵਾਨਾ ਦੋਸਤੋ ਓਨਾ ਹੀ ਬਣਾ ਕੇ ਤਿਆਰ ਕੀਤਾ, ਵੇਖੋ, ਠੀਕ ਆ। ਤੇ ਇੱਕ ਦੋਸਤੋ ਉਮੀਦ ਹੁੰਦੀ ਹੈ ਵੀ ਜਦੋਂ ਪਸ਼ੂ ਮੈਲਿਓਂ ਚੱਲੂਗਾ, ਮੈਲਾ ਇੱਕ ਬਹੁਤ ਵੱਡਾ ਮਾਇਨੇ ਰੱਖਦਾ ਪਸ਼ੂਆਂ ਦੇ ਵਿੱਚ। ਜਿਹੜਾ ਦੋਸਤੋ ਪਸ਼ੂ ਮੈਲੇ ਤੇ ਨਹੀਂ ਚੱਲਦਾਗਾ, ਉਹ ਆਪਾਂ ਆਸ ਨਹੀਂ ਕਰਦੇ ਵੀ ਕਹਿੰਦਾ ਪਸ਼ੂ ਦੁੱਧੋਂ ਤੁਰਦਾ ਨਹੀਂਗਾ, ਠੀਕ ਆ, ਮੈਲਾ ਮਾਰਦਾ।
ਸੰ ਹਾਂ, ਪਾਸ ਡੰਗਰ ਉਹ ਜਿਹੜਾ ਮੈਲਾ ਮਾਰੂ ਤੇ ਦੁੱਧ ਤੇ ਵੀ ਉਹਨੇ ਹੋਣਾ, ਜਿਹਨੂੰ ਜਾਂ ਅੰਦਰੋਂ ਪੂਰੀ ਸਾਫ਼ ਹੋਵੇ।
ਬਿਲਕੁਲ ਪੂਰੀ ਸਫਾਈ ਹੋ ਜਾਂਦੀ ਅੰਦਰੋਂ। ਆਹ ਦੇਖੋ ਮੈਲਾ ਮਾਰਦੀ ਪਈ ਹੈ ਦੋਸਤੋ, ਮੈਲਿਓਂ ਚੱਲਣ ਡਈ ਆ। ਅੱਜ ਪਹਿਲਾ ਦਿਨ ਆ, ਮੈਲਿਓਂ ਬਿਲਕੁਲ ਜਿਹੜੀ ਆ ਤੁਸੀਂ ਵੇਖੋਗੇ ਬਾਅਦ ਵਿੱਚ ਹੋਰ ਵੀ ਆਪਾਂ ਉਮੀਦ ਕਰ ਸਕਦੇ ਦੁੱਧ ਵਧਣ ਦੀ।
ਇਹ ਦੋਵਾਂ ਚੌਂ ਦਿਨਾਂ ਸੰਧੂ ਸਾਹਿਬ ਨਾ ਇਹ ਬਿਲਕੁਲ ਸਾਫ਼ ਹੋ ਜੂ।
ਆ ਬਿਲਕੁਲ ਠੀਕ ਆ। ਮੈਂ ਚੰਗੀ ਆ ਤੇ ਦੁੱਧ ਬਾਅਦ ਪੂਰਾ ਦੱਸਦਾ ਵੀਰ ਬੂਟੇ ਵੀ ਤਸੱਲੀ ਆ, ਕੋਈ ਧਾਰ ਭੂਰ ਛੱਟਾ ਕਿਸੇ ਤਰ੍ਹਾਂ ਦਾ ਹਨਾ।
ਬਿਲਕੁਲ ਸੰਧੂ ਸਾਹਿਬ ਸਹੀ ਹੈ, ਗਿਆਰਾਂ ਲੀਟਰ ਦੁੱਧ ਹੋਊਗਾ ਪੱਕਾ। ਕੋਈ ਮੈਂ ਨਾ ਭੂਰ ਛੱਟਾਂ ਪਹਿਲਾਂ ਦੱਸ ਦੇਣਾ ਆਪਾਂ ਭੂਰ ਆ।
ਤੇ ਚਵਾਈ ਵੀ ਪੋਲੀ ਬਿਲਕੁਲ ਐਨ।
ਪੋਲੀ ਪੋਲੀ ਰੂੰ ਵਰਗੀ ਚਵਾਈ।
ਤੇ ਕੀ ਮੁੱਲ ਕਰਾਂਗੇ ਇਹਦਾ?
ਮੁੱਲ ਸੰਧੂ ਸਾਹਿਬ ਪਝੱਤਰ ਹਜ਼ਾਰ ਕਰਾਂਗੇ, ਪਝੱਤਰ ਹਜ਼ਾਰ ਵਿੱਚੋਂ ਹੀ ਛੋੜ ਛੱਪਾ ਚਲੋ ਹੁੰਦਾ ਹੀ ਆ ਮਾਨਤਾਨ ਦਾ।
ਪਝੱਤਰ ਹਜ਼ਾਰ। ਆ ਕੋਈ ਫਿਕਸ ਨਹੀਂ, ਵਿੱਚੋਂ ਥੋੜਾ ਬਹੁਤ ਹੋ ਜੂ, ਥੋੜਾ ਬਹੁਤਾ ਗੱਭੂ ਵਿੱਚੋਂ ਆ ਥੋੜਾ ਬਹੁਤਾ ਵਿੱਚੋਂ ਦੋਸਤੋ ਛੋੜ ਛੱਪਾ ਮਾਨਤਾ ਨਾ ਉਹ ਹੋ ਜਾਊਗਾ, ਠੀਕ ਆ।
ਹਾਂ, ਥੋੜਾ ਬਾਦਾ ਜੀ।
ਜਿਹੜਾ ਕੋਈ ਵੀਰ ਆਊਗਾ ਘਰ ਵਿਜ਼ਿਟ ਕਰੂਗਾ, ਤਸੱਲੀ ਕਰ ਲਿਓ।
ਆ ਚੋਣੀ ਨਾ ਆ ਪੋਲੀ
ਬਾਕੀ ਠੀਕ ਆ ਜੀ, ਚਵਾਈ ਜਿਹੜੀ ਆ ਤੁਸੀਂ ਵੀਡੀਓ ਦੇ ਵਿੱਚ ਤਸੱਲੀ ਨਾਲ ਦੇਖ ਲਿਓ। ਤਸੱਲੀ ਨਾਲ ਤੁਹਾਨੂੰ ਜਿਹੜੀ ਆ ਚਵਾਈ ਦਿਖਾਈ ਗਈ ਆ, ਜਿੰਨੀਆਂ ਧਾਰਾਂ ਮਾਰ ਕੇ, ਠੀਕ ਆ, ਉਹ ਤਸੱਲੀ ਨਾਲ ਦੇਖ ਲਿਓ। ਤੇ ਮੁੱਲ ਪਝੱਤਰ ਹਜ਼ਾਰ ਦੇ ਵਿੱਚ ਛੋਟ ਛੱਪਾ। ਆ ਅਗਲੀ ਵਹਿੜ ਆ ਗਈ ਆਪਣੇ ਕੋਲੇ ਵੀ ਤਾਜੀ ਸੂਈ ਆ, ਇਹਨੂੰ ਛੇ ਸੱਤਾਂ ਦਿਨਾਂ ਦੀ ਸੂਈ ਆ।
ਤਾਜੀ ਤਾਜੀ ਸੰਧੂ ਸਾਹਿਬ ਛੇ ਸੱਤਾਂ ਦਿਨਾਂ ਦੀ ਵੀ ਸੂਈ। ਹਾਂਜੀ, ਇਹ ਥੱਲੇ ਹਾਂ ਵੱਛੀ ਜਿਹਦੇ ਇਹ ਚੌਦਾਂ ਪੰਦਰਾਂ ਲੀਟਰ ਜਿਹੜਾ ਨਾ ਬਿਲਕੁਲ ਐ ਸਹੀ ਦੁੱਧ।
ਇਹਦੇ ਮਗਰ ਵੱਛੀ। ਹਾਂ ਹੁਣ ਬੰਦ। ਠੀਕ ਆ ਜੀ, ਬੰਦ ਹੋ।
ਜੇ ਝੱਗ ਵਾਲਾ ਵਿਖਾਲਾ ਪਾ ਦਈਏ ਫਿਰ ਤਾਂ ਅਠਾਰਾਂ ਉੱਨੀ ਲੀਟਰ ਹੀ ਹੋਊ।
ਅੱਛਾ ਅੱਛਾ, ਹੁਣ ਬਣ ਗਈ ਜਿਹੜਾ ਬਿਲਕੁਲ ਠੰਡਾ ਕਰਕੇ।
ਇਹ ਵੀ ਅੱਜ ਹੀ ਬਾਈ ਤੇ ਇਕੱਠੀਆਂ ਆਈਆਂ ਤੇ ਉਹ ਰਾਜਨਗਰ ਦੇ ਬੱਚੇ ਨੇ ਉਹਦਾ ਮੂੰਹ ਜਾਂ ਮਾਰਤਾ, ਉਹ ਗਾਂ ਪਸਮਾ ਚ ਆ ਕੇ ਨਾ ਵਗਣ ਚ ਲੱਗ ਪਈ ਆ।
ਹਾਂ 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 ਹਾਂ, ਉਹ ਗੱਡੀ ਦੇ ਵਿੱਚ ਆਏ ਹੋਣੇ।
ਹਾਂਜੀ, ਉਹ ਗੱਡੀ 'ਚ ਆਏ ਆ।
ਮਗਰ ਵੱਛੀ ਆ, ਵੱਛੀ ਮਗਰਾਂ ਦੋਸਤੋ।
ਵੱਛੀ ਵੱਛੀ ਆ ਜੀ, ਦੂਜੇ ਸੂਏ ਜੇ, ਦੂਜਾ ਦੂਜਾ ਇਹ ਕਾਰ ਥੋੜਾ ਸੰਧੂ ਸਾਹਿਬ ਲੱਗ ਗਿਆ ਜੇ।
ਸੂਆ ਦੂਜਾ ਕਿ ਤੀਸਰਾ? ਦੂਜਾ, ਦੂਜਾ ਸੂਆ, ਪੰਜਵੇਂ ਸੱਤਵੇਂ ਸੱਤਵੇਂ ਦਿਨ ਦੇ ਵਿੱਚ ਆ ਆ
ਆ ਵੀ ਜਿਹੜਾ ਖੁੱਡਾ ਨਾ, ਇਹ ਜਮਾਂਦਰੂ ਛੋਟੀ ਹੁੰਦੀ ਆ, ਇਸ ਤਰ੍ਹਾਂ ਹੀ ਆ, ਕੋਈ ਸੱਟ ਸੁੱਟ ਨਹੀਂ ਲੱਗੀ।
ਆ ਅੱਛਾ ਜੀ,
ਤੁਰਨ ਤਰਨ ਚ ਆਪਾਂ ਤੋਰ ਕੇ ਵਿਖਾ ਦਿੰਦੇ, ਬਿਲਕੁਲ ਓਕੇ ਆ।
ਹਾਂ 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 ਹਾਂ, ਠੀਕ ਆ।
ਹਾਂਜੀ ਹਾਂਜੀ, ਚੁਆਈ ਬਹੁਤ ਸੰਧੂ ਸਾਹਿਬ ਪੋਲੀ, ਰੂ ਵਰਗੀ ਆ, ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਤੇ ਜਮਾਂਦਰੂ ਜਿਹੜੀ ਦੋਸਤੋ ਤੁਸੀਂ ਮੰਨ ਸਕਦੇ ਹੋ ਵੀਰ। ਹੂੰ ਲਓ ਜੀ, ਵੀ ਜਿਹੜਾ ਹੁਣ ਦੁੱਧ ਆ ਉਹ ਪੰਦਰਾਂ ਚੌਦਾਂ ਚੌਦਾਂ ਲੀਟਰ ਦੇ ਦਰਮਿਆਨ ਆ।
ਚੌਦਾਂ ਲੀਟਰ ਫਲ ਨੂੰ ਛੱਡ ਕੇ ਜਿਹੜਾ ਬਿਲਕੁਲ ਸਹੀ ਆ।
ਅੱਛਾ, ਫਲ ਨੂੰ ਛੱਡ ਕੇ ਸਹੀ ਆ।
ਹਾਂ, ਚੁਆਈ ਬਹੁਤ ਹੀ ਓਕੇ, ਬਹੁਤ ਹੀ ਓਕੇ।
ਤੇ ਚਵਾ ਹੂੰ ਥਾਣਾ ਇੱਕ ਵਾਰੀ ਤੁਹਾਨੂੰ ਜਿਹੜਾ ਦੋਸਤੋ ਦਿਖਾਉਣੇ ਆ, ਮੁੱਠੀ ਥਾਣਾ। ਇੱਕ ਹੁੰਦਾ ਵੀ ਕਹਿਣ ਵਾਲੀ ਗੱਲ ਦੋਸਤੋ ਵੀ ਆਹ ਮੁੱਠੀ ਥਾਣਾ, ਹੱਥੀ ਚਵਾਈ ਵਾਲਾ ਥਾਣਾ, ਪੂਰੀ ਮੁੱਠ ਭਰ ਜਾਂਦੀ, ਮੁੱਠ ਭਰ ਕੇ, ਠੀਕ ਆ।
ਆਹ ਵੇਖ ਲਓ ਕਿੱਡੀ ਪੋਲੀ ਵਗੀ ਜਾਂਦੀ ਹੁਣ ਤਾਂ।
ਤੇ ਪੋਲੀ ਆ। ਬਾਕੀ ਚਵਾ ਤੁਹਾਨੂੰ ਜਿਹੜਾ ਤਸੱਲੀ ਨਾਲ ਬਿਲਕੁਲ ਵੀਡੀਓ ਦੇ ਵਿੱਚ ਕਰਕੇ ਦਿਖਾ ਦਾਂਗੇ। ਅੱਗੋਂ ਕਿਸੇ ਵੀਰ ਨੇ ਆਪਦਾ ਹੱਕ ਸਮਝ ਕੇ ਆਪ ਤਸੱਲੀ ਜੋ ਤੁਸੀਂ ਕਰ ਹੀ ਲੈਣੀ ਆ। ਸੂਆ ਦੋਸਤੋ ਬਿਲਕੁਲ ਵੀਰ ਨੇ ਦੱਸਤਾ, ਮਗਰ ਵੱਛੀ ਆ, ਦੂਜਾ ਸੂਆ, ਠੀਕ ਆ।
ਦੂਜਾ ਸੰਧੂ ਸਾਹਿਬ ਇਸ
ਖੋਲ ਕੇ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਕੱਦ ਕਾਠੀ ਦੀ ਜੇਕਰ ਗੱਲ ਕਰ ਲਈਏ ਤਾਂ ਵੱਡੀ ਹਾਈਟ ਆ, ਛੋਟੀ ਜੀ ਜਾਂ ਦਰਮਿਆਨੀ ਹਾਈਟ ਨਹੀਂ ਹੈਗੀ, ਜਾਂ ਮੀਡੀਅਮ ਕਹਿ ਲਈਏ ਆਪਾਂ। ਮੀਡੀਅਮ ਤੋਂ ਵੀ ਤੁਸੀਂ ਜੱਜਮੈਂਟ ਕਰ ਸਕਦੇ, ਮੀਡੀਅਮ ਤੋਂ ਜਿਹੜੀ ਪਲੱਸ ਨੂੰ ਹਾਈਟ ਜਾਂਦੀ ਹੈ, ਵੱਡੀ ਹਾਈਟ ਆਪਾਂ ਮੰਨ ਸਕਦੇ ਹਾਂ ਇਸ ਵੈੜ ਦੀ। ਸੂਆ ਦੂਸਰਾ, ਮਗਰ ਵੱਛੀ ਆ, ਠੀਕ ਆ ਜੀ। ਚਵਾ ਪਸਮਾ ਇੱਕ ਨੰਬਰ ਆ। ਬਾਕੀ ਤਾਂ ਤੁਸੀਂ ਅੱਜ ਬਿਲਕੁਲ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਨਾਲ ਦੀ ਨਾਲ। ਆਹ ਦੇਖੋ ਜੀ,
ਇਹਦਾ ਖੁੱਡਾ ਜਮਾਂਦਰੂ ਆ, ਹੁਣ ਹੁੰਦਾ ਕੋਈ ਲੰਗ ਲੁੰਗ ਮਾਰਦੀ, ਉਹੀ ਕੋਈ ਚੱਕਰ ਨਹੀਂ ਗੀ।
ਅੱਛਾ ਜੀ।
ਹਾਂ, ਉਹ ਜਮਾਂਦਰੂ ਇਹ ਬੰਤੀ ਉਤਰਾਂ ਦੀ ਆ,
ਹਾਂ, ਥੋੜੀ ਬੰਤਰੀ ਉਸ ਹਿਸਾਬ ਦੀ ਆ।
ਆ ਬੰਤਰੀ ਉਸ ਹਿਸਾਬ ਦੀ
ਲਓ ਵੀ, ਹੋ ਸਕਦਾ ਵੀ ਕੋਈ ਜਮਾਂਦਰੂ ਛੋਟੀ ਹੁੰਦੇ ਵੀ ਕੋਈ ਸੱਟ ਫੇਟ ਲੱਗੀ ਹੋਵੇ।
ਜਮਾਂਦਰੂ ਜਮਾਂਦਰੂ ਹੀ ਆ। ਮੈਂ ਪੁੱਛਿਆ ਉਹਨਾਂ ਨੂੰ, ਉਹ ਤੇ ਜਮਾਂਦਰੂ ਆ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਬਾਕੀ ਆਰਡਰ ਕੁਆਲਿਟੀ ਜਿਹੜੀ ਆ ਭਰਾਵੋ, ਆਹ ਵੇਖ ਕੇ ਚੈੱਕ ਕਰ ਲਓ, ਠੀਕ ਆ। ਇੱਕ ਸਾਰ ਥਾਣਾ, ਸਾਈਜ਼ ਇੱਕੋ ਜਿਹਾ ਚੌਂ ਥਾਣਾ ਦਾ। ਹਵਾਨਾ ਬੈਕ ਸਾਈਡ ਤੋਂ ਤੁਹਾਨੂੰ ਆ ਬਿਲਕੁਲ ਤਸੱਲੀ ਨਾਲ ਦਿਖਾਉਣੇ। ਇੱਕ ਸਾਰ ਕੋਈ ਹਵਾਨਾ, ਕਿਸੇ ਪਾਸੇ ਕੋਈ ਸਾਈਡ ਦਾ ਕੋਈ ਦੂਜਾ ਤੀਜਾ ਕੋਈ ਰੌਲਾ ਰੱਪਾ ਨਹੀਂ, ਇੱਕੋ ਜਿਹੀ ਜਿਹੜੀ ਦੋਸਤੋ ਗੱਲਬਾਤ ਆ, ਠੀਕ ਆ। ਤੇ ਬਾਕੀ ਰੇਟ ਪੜਤਾ ਜਿਹੜਾ ਦੋਸਤੋ ਉਹ ਵੀ ਬਿਲਕੁਲ ਨਾਲ ਓਨਾ ਹੀ ਹੋਣਾ ਚਾਹੀਦਾ ਤੇ ਜਿਹੜਾ ਆ
ਦੁੱਧ ਸੰਧੂ ਸਾਹਿਬ ਇਹ ਵੈੜਨਾ ਸਤਾਰਾਂ ਅਠਾਰਾਂ ਦਾ ਬਿਲਕੁਲ ਭਰੂਗੇ, ਨਾਲ ਰੁੱਤ ਹੁਣ ਚੰਗੀ ਆ ਗਈ ਆ,
ਬਿਲਕੁਲ ਵੀਰ। ਤੇ ਮਗਰ ਜਿਹੜਾ ਬੱਚਾ ਦੋਸਤੋ ਕਾਫ, ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ ਰੇਟ ਪੁੱਛਣ ਤੋਂ ਪਹਿਲਾਂ। ਆਹ ਦੇਖੋ, ਆਹ ਮਗਰ ਜਿਹੜੀ ਆ ਫੀਮੇਲ ਕਾਫ ਆ ਵੱਛੀ, ਠੀਕ ਆ ਜੀ, ਡੱਬੀ ਵੱਛੀ ਆ ਮਗਰ, ਆਹ ਦੇਖੋ, ਠੀਕ ਆ। ਤੇ ਠੀਕ ਆ, ਕੋਈ ਗੱਲ ਨਹੀਂ, ਠਾ ਵੀ ਦਿਓ ਜੀ, ਕੋਈ ਚੱਕਰ ਨਹੀਂ, ਠਾਉਣੀ ਹੈ।
ਠਾਉਣ ਦੀ ਲੋੜ ਤਾਂ ਨਹੀਂ।
ਵੈੜ ਚੰਗੀ ਹੈ ਦੋਸਤੋ, ਜਿਹੜੇ ਵੀਰ ਨੇ ਘਰੇ ਜੈਨੂਅਨ ਰੱਖਣੀ ਆ, ਘਰੇ ਘਰੇਲੂ ਰੱਖਣੀ ਚਾਹੁੰਦੇ ਹੋ, ਠੀਕ ਆ, ਲੱਭ ਰਹੇ ਹੋ ਕੋਈ ਇਹੋ ਜਿਹਾ ਪਸ਼ੂ। ਦਰਮਿਆਨਾ ਰੇਟ ਆ ਦੋਸਤੋ, ਜਾਇਜ਼ ਰੇਟ ਆ।
ਰੇਟ ਵੀ ਸੰਧੂ ਸਾਹਿਬ ਆਪਾਂ ਦੇਣ ਲੈਣ ਵਾਲਾ ਕਰਨਾ।
ਆ ਕੀ ਕਰਦੇ ਵੀਰ ਬੂਟੇ ਮੰਗੇ ਦੀ?
ਰੇਟ ਸੰਧੂ ਸਾਹਿਬ ਸੈਂਤੀ ਹਜ਼ਾਰ ਰੁਪਇਆ।
ਸੈਂਤੀ ਹਜ਼ਾਰ।
ਹਾਂ, ਸੈਂਤੀ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਇਆ ਛੋਟ ਕਰਾਂਗੇ, ਸਾਢੇ ਛੱਤੀ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਸਾਢੇ ਛੱਤੀ ਹਜ਼ਾਰ ਦੀ ਜਿਹੜੀ ਆ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਹੈ ਜੀ।
ਹਾਂਜੀ,
ਡਿਮਾਂਡ ਭਾਵੇਂ ਸੈਂਤੀ ਹੈ ਜਾਂ ਕੁਛ ਵੀ ਆ, ਪੰਜ ਸੌ ਵਿੱਚੋਂ ਛੋਟ ਛੱਪਾ।
ਆ ਪੰਜ ਸੌ ਰੁਪਇਆ ਛੋਟ ਕਰਾਂਗੇ, ਹੋਰ ਨਹੀਂ, ਇਹ ਤੋਂ ਵੱਧ ਨਹੀਂ।
ਬਿਲਕੁਲ। ਤੇ ਚੰਗੀ ਵੈੜ ਆ, ਦੁੱਧ ਬਾਦ ਵਾਲੀ ਆ। ਬਾਕੀ ਤੁਸੀਂ ਆ ਤਸੱਲੀ ਨਾਲ ਇੱਕ ਵਾਰੀ ਫੇਰ ਦੇਖ ਲਓ, ਠੀਕ ਆ।
ਗਾੜ ਪਛਾੜ ਸੰਧੂ ਸਾਹਿਬ ਜੀ ਇੱਕੋ ਜੀ ਏ, ਬਹੁਤ ਚੰਗੀ ਚੁਆਈ।
ਠੀਕ ਹੈ ਜੀ, ਠੀਕ ਆ ਜੀ। ਲਓ ਜੀ, ਅੱਗੇ ਇੱਕ ਦੋਸਤੋ ਗੱਭਣ ਤੁਹਾਨੂੰ ਅਗਲੀ ਵੈੜ ਦਿਖਾਉਣੀ ਆ, ਗੱਭਣ ਆ, ਠੀਕ ਆ।
ਹਾਂਜੀ,
ਲੱਗਦੀ ਬਿਲਕੁਲ ਤਿਆਰੀ ਤੇ ਪਈ ਆ, ਪਰ ਦਿਨ ਹਜੇ ਹੋਰ ਹੋ ਸਕਦਾ ਵੀ ਲੈ ਜੂ, ਠੀਕ ਆ, ਦਿਨ ਲੈ ਜੂਗੀ, ਠੀਕ ਆ।
ਲੈ ਜੂ ਦੋ ਚਾਰ ਦਿਨ ਸੰਧੂ ਸਾਹਿਬ, ਅਜੇ ਨਾ ਤੇ ਪਾਉਂਦਾ ਬਿਲਕੁਲ ਚੌਂ ਥਣਾ ਜੋ।
ਇਹ ਸੂਆ ਵੀਰ ਕਿੰਨਵਾਂ ਸੂੰਦੀ ਆ?
ਇਹ ਵੇਖੋ ਸੰਧੂ ਸਾਹਿਬ, ਤੀਜਾ ਹੋਊਗੀ ਸੂਆ ਇਹ।
ਅੱਛਾ ਜੀ,
ਹਾਂ, ਠੰਡੀ ਧੀਰੀ ਬੜੀ ਹੈ ਵੀ।
ਆਹ ਲਓ ਜੀ, ਸੂਆ ਦੋਸਤੋ ਤੀਸਰਾ ਜਿਹੜਾ ਹੁਣ ਸੂਗੀ, ਠੀਕ ਆ ਜੀ, ਤੀਸਰੇ ਵਿਆਹ ਦੇ ਵਿੱਚ।
ਇਹ ਵੀ ਸੰਧੂ ਸਾਹਿਬ ਚਲੋ ਆਪਾਂ ਜ਼ਿਆਦਾ ਤਾਂ ਨਹੀਂ, ਸੋਲਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਤਾਂ ਦਊਗੀ। ਬਣਤ ਜਿਹੜੀ ਹੈ ਨਾ ਉਹਦਾ ਵੀਹ ਲੀਟਰ ਵਾਲੀ ਆ।
ਹਾਂ ਹਾਂ, ਪੰਦਰਾਂ ਤੋਂ ਪਲੱਸ ਖੁੱਲਾ ਚੱਲੂਗੀ ਦੁੱਧ।
ਸੋਲਾਂ ਸਤਾਰਾਂ ਨੂੰ ਆਂਦਾ ਕੁਝ ਨਹੀਂਗਾ, ਨਿੱਗਰ ਆ, ਖੁੱਲਾ ਚੱਲੂਗੀ। ਫਿਰ ਥਾਣੇ ਦਾ ਬੜਾ ਸੰਧੂ ਸਾਹਿਬ ਵਧੀਆ
ਹਾਂ ਬਿਲਕੁਲ। ਹਾਈਟ ਜਿਹੜੀ ਆ ਦੋਸਤੋ ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ, ਮੀਡੀਅਮ ਜੀ ਹਾਈਟ ਆ, ਪਰ ਦੁੱਧ ਬਾਦ ਵੱਲੋਂ ਵੀ ਆਪਾਂ ਕਹਿ ਲਈਏ ਨਾ ਵੀ ਪੰਦਰਾਂ ਤੋਂ ਪਲੱਸ ਕਰ ਦੂ, ਸਤਾਰਾਂ ਅਠਾਰਾਂ ਤੱਕ ਵੀ ਉਮੀਦ ਆ।
ਕਰੂਗੀ ਸੰਧੂ ਸਾਹਿਬ। ਇਹੋ ਜਿਹਾ ਕੋਈ ਪਤਾ ਨਹੀਂ ਕਈਆਂ ਵੀਹ ਕੱਢ ਜਾਂਦੀਆਂ।
ਬਿਲਕੁਲ। ਭਾਂਡਾ ਬਹੁਤ ਚੰਗਾ ਹੈ, ਵੱਡਾ ਭਾਂਡਾ, ਫੁੱਟਬਾਲ ਵਰਗਾ ਜਿਹੜਾ ਦੋਸਤੋ ਲੇਵਾ, ਤੇ ਹੈ ਵੀ ਨਿੱਗਰ ਆ, ਕੋਈ ਢਲਕਾ ਨਹੀਂ ਹੈਗਾ ਜਾਂ ਢੋ ਝੋਲੀ ਵਾਲਾ ਲੇਵਾ ਨਹੀਂਗਾ, ਹੈ ਨਿੱਗਰ ਜਿਹਾ।
ਨਹੀਂ ਨਹੀਂ, ਉਹ ਝੋਲੀ ਵਾਲਾ ਲੇਵਾ ਜਾਂ ਵੱਜਦੇ ਜੇ ਫਿਰਦੇ, ਉਹ ਲੇਵਾ ਨਹੀਂ ਜੇ, ਨਿੱਗਰ ਟੈਟ ਆ।
ਬਿਲਕੁਲ। ਆਹ ਲਓ, ਤੇ ਟਾਇਟ ਲੇਵੇ ਦੀ ਆ। ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਆਹ ਦੇਖੋ, ਬਾਕੀ ਥਣ ਸਾਈਜ਼ ਵੀ ਜਿਹੜਾ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਬਰਾਬਰ ਆ, ਤੇ ਪੂਰੇ ਮੁੱਠੀ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ, ਠੀਕ ਆ। ਤੇ ਚਾਲ ਢਾਲ ਵੇਖ ਲਓ ਮੇਰਾ ਵੀਰ ਤਸੱਲੀ ਨਾਲ। ਜਿੱਡੀ ਵੈੜ ਦੀ ਬਣਤਰ ਆ ਦੋਸਤੋ, ਹਾਈਟ ਬੇਸ਼ੱਕ ਮੀਡੀਅਮ ਆ ਚਾਹੇ ਦਰਮਿਆਨਾ ਕੋਈ ਵੀਰ ਨੋਟ ਕਰ ਲੇ, ਪਰ ਓਨੀ ਕੁ ਜਿਹੜੀ ਆ ਦੋਸਤੋ ਨਿੱਗਰ ਆ, ਰਾਜੀ ਆ, ਭਾਰੇ ਪੇਟ ਵਾਲੀ ਆ, ਠੀਕ ਆ।
ਤੇ ਆਹ ਕਰੋ ਚੈੱਕ ਜੀ।
ਇਹ ਤੁਹਾਨੂੰ ਪਤਾ ਸੰਧੂ ਸਾਹਿਬ ਦੀ ਐਚ ਐਫ ਗਾਂ ਹੁੰਦੀ, ਇਹਨੂੰ ਜਾਂ ਥੱਲਿਓਂ ਜਿਸ ਤਰ੍ਹਾਂ ਮਰਜ਼ੀ ਹੱਥ ਉੱਥ ਮਾਰੀ, ਉਹ ਕੋਈ ਕਰ ਨਹੀਂ ਹੁੰਦਾ।
ਹਾਂ, ਨਹੀਂ ਠੰਡੀ ਵੈਸੇ ਸੀਲ ਸਾਊ ਪੂਰੀ ਆ ਤੇ ਠੀਕ ਆ ਜੀ, ਬਿਲਕੁਲ।
ਹਾਂਜੀ, ਇਹ ਲੈ ਜਾਣੇ ਸੰਧੂ ਸਾਹਿਬ ਨੇ ਦੋ ਚਾਰ ਦਿਨ, ਬਹੁਤ ਜ਼ਿਆਦਾ ਬਣੂਗੀ ਵੈੜ।
ਵੈਸੇ ਦੋ ਚਾਰ ਦਿਨ ਜਿਹੜੇ ਆ ਦੋਸਤੋ ਬਿਲਕੁਲ ਕੱਢਦੀ ਆ, ਠੀਕ ਆ। ਸੂਣ ਦੇ ਵਿੱਚ ਦੋ ਚਾਰ ਦਿਨ ਲੈ ਜਾਊਗੀ ਖਿੱਚ ਕੇ, ਕਿਸੇ ਤਰ੍ਹਾਂ ਦਾ ਹਜੇ ਪੁੜੇ ਪੜੇ ਵੇਖ ਸਕਦੇ ਹੋ ਵੀ ਹਜੇ ਨਵਾਏ ਨਹੀਂ ਗੇ।
ਆ ਗਾਵਾਂ ਦਾ ਨਾ ਛੋ ਸੂਣਾ ਛੇਤੀ ਫੋਸ ਪਾ ਨਿੱਕੇ ਕਰ ਲੱਗ ਪੈਂਦੀਆਂ ਹਰਕਤਾਂ ਹੀ, ਉਹ ਕੋਈ ਹਰਕਤ ਨਹੀਂ ਸੰਧੂ ਸਾਹਿਬ ਅਜੇ।
ਹਾਂ ਠੀਕ ਆ, ਚਲੋ ਇੱਥੋਂ ਅੰਦਾਜ਼ਾ ਹੁੰਦਾ ਵੀ ਕੋਈ ਚਾਰ ਦਿਨ ਲੈਂਦੀ ਆ।
ਹਾਂ ਹਾਂ, ਚਾਰ ਦਿਨ ਕੱਲ੍ਹ ਨੂੰ ਪੱਠੇ ਪੁੱਠੇ ਨਾ ਐ ਫੁੱਲ ਖਾਂਦੀ ਕਿ ਪੱਠੇ ਪੁੱਠੇ ਘਟਾ ਜਾਂਦਾ ਡੰਗਰ।
ਹੂੰ ਠੀਕ ਹੈ ਜੀ। ਤੇ ਇਹ ਜਿਹੜੀ ਹੈ ਦੋਸਤੋ ਬਿਲਕੁਲ ਜ਼ਰੂਰ ਤੁਸੀਂ ਨੋਟ ਕਰ ਲਿਓ, ਕਿਸੇ ਤਰ੍ਹਾਂ ਦਾ ਵੀਰਾਂ ਦਾ ਵੀ ਗੋਹਾ ਪਤਲਾ ਨਹੀਂਗਾ, ਨਾਰਮਲ ਗੋਹਾ ਹੈਗਾ, ਕਰੜਾ ਗੋਹਾ। ਇਸੇ ਤਰ੍ਹਾਂ ਜਿਹੜਾ ਦੋਸਤੋ ਅੰਦਾਜ਼ਾ ਹੈਗਾ ਵੀ ਪੰਜ ਚਾਰ ਦਿਨ ਹਜੇ ਨਾਰਮਲ ਹੀ ਲੈ ਜਾਊਗੀ। ਤੇ ਤਿੱਪਣ ਤੁੱਪਣ ਬਿਲਕੁਲ ਜਿਹੜੀ ਇੱਕ ਨੰਬਰ ਆ, ਇੱਕ ਨੰਬਰ ਭਰਾ ਹੈਗਾ, ਠੀਕ ਆ।
ਬਿਲਕੁਲ ਓਕੇ ਓਕੇ।
ਤੇ ਵੀਰ ਬੂਟੇ ਦਾ ਫਿਰ ਮੁੱਲ ਕੀ ਕਰਾਂਗੇ?
ਉਹ ਅਠੱਤੀ ਹਜ਼ਾਰ ਸੰਧੂ ਸਾਹਿਬ ਦਾ।
ਅਠੱਤੀ ਹਜ਼ਾਰ,
ਹਾਂ, ਅਠੱਤੀ ਹਜ਼ਾਰ ਜੋ ਪੰਜ ਸੌ ਰੁਪਈਆ ਦਾ ਮਾਨ ਤੈਨੂੰ ਸਾਢੇ ਸੈਂਤੀ ਦੀ।
ਸਾਢੇ ਸੈਂਤੀ ਦੀ। ਹਾਂਜੀ ਠੀਕ ਹੈ ਜੀ, ਸਾਢੇ ਸੈਂਤੀ ਦੀ।
ਪਰ ਨਸਲ ਬਹੁਤ ਸੰਧੂ ਸਾਹਿਬ ਵਧੀਆ, ਜਿਹੜਾ ਵੀਰ ਆਉਂਦਾ ਆਪਦੀ ਤਸੱਲੀ ਕਰਕੇ ਖੜੇ, ਆਪਾਂ ਤਸੱਲੀ ਕਰਕੇ ਲਿਆਂਦੇ ਹੀ ਆ।
ਆਹ ਲਓ ਜੀ,
ਹਾਂਜੀ, ਸੂਈ ਹੋਵੇ ਤਾਂ ਆਪਾਂ ਗਾਰੰਟੀ ਵੀ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸਾਢੇ ਸੈਂਤੀ ਹਜ਼ਾਰ ਦੇ ਵਿੱਚ ਦੋਸਤੋ ਯੈਸ ਨੋ ਆ ਲੈਣ ਦੇਣ, ਠੀਕ ਆ ਜੀ। ਤੇ ਥਣ ਥੁਣ ਪੂਰਾ ਮੋਟੀ ਆ ਮੇਰਾ ਵੀਰ, ਕੋਈ ਇਹ ਬੇਚਿੰਤ, ਠੀਕ ਆ, ਤਸੱਲੀ ਰੱਖ ਕੇ ਆਇਓ ਵੀ ਪੂਰੀ।
ਇੱਕੋ ਜਿਹੇ ਥਾਂ ਕੋਈ ਬਾਤ ਘੱਟ ਨਹੀਂ ਸੰਧੂ ਸਾਹਿਬ।
ਆਹ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਨਾੜਾ ਨੂੜਾ ਵੇਲ ਵੂਲ ਕਾਫੀ ਸੋਹਣੀ ਆ।
ਤੇ ਕਰਮਾਂ ਵਾਲੀ ਹੋ ਸਕਦਾ ਹੈ ਕਿ ਦੁੱਧ ਵੀਹ ਤੋਂ ਪਲੱਸ ਵੀ ਉਹੀਆਂ ਪਾ ਜਾਂਦੀਆਂ ਜੀ।
ਠੀਕ ਆ ਜੀ।
ਇਹਨਾਂ ਨੂੰ ਕੱਦ ਵਜਨ ਦਾ ਨਹੀਂ ਗੱਲ ਹੁੰਦੀ, ਇਹਨਾਂ ਨੂੰ ਕੋਈ ਲੇਖਾ ਨਹੀਂ ਸੰਧੂ ਸਾਹਿਬ ਗਾਵਾਂ ਨੇ ਕਿੱਥੋਂ ਕੀ ਬਣ ਜਾਣਾ ਕੀ ਨਹੀਂ।
ਨਹੀਂ ਦੇਖੋ ਜੀ,
ਅੱਜ ਇੰਨੀ ਹੈ, ਸਵੇਰੇ ਸੂਪੇ ਨਾ ਸਵੇਰੇ ਬੜੀ ਜ਼ਿਆਦਾ ਬਣ ਜਾਣੀ ਹੈ।
ਬਿਲਕੁਲ ਬਿਲਕੁਲ, ਹੂੰ ਸਹੀ ਆ। ਤੇ ਇਹ ਅੱਜ ਆਪਣੇ ਕੋਲ ਤਿੰਨ ਪਸ਼ੂ ਸੀਗੇ ਹੈ ਜੀ।
ਤਿੰਨੇ ਸੰਧੂ ਸਾਹਿਬ।
ਤੇ ਨੰਬਰ ਵੀਰ ਬੂਟੇ ਬੋਲਦੇ ਆਪਣੇ।
ਹਾਂਜੀ ਸੰਧੂ ਸਾਹਿਬ ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅਠਤਾਲੀ।
ਹਾਂ ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਵੈਸੇ ਪਸ਼ੂ ਅੱਜ ਤਿੰਨ ਸੀਗੇ, ਤਿੰਨੇ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜਾ ਪਸੰਦ ਹੋਊਗਾ ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹ ਟੁੱਟ ਗਈ ਸਕਰੀਨ ਇਹਦੇ ਵੀ। ਕਿਹਦਾ ਹੈ?